ਕੱਲ੍ਹ ਮੈਨੂੰ ਇੱਕ ਲੜਕੀ ਨੇ ਇੱਕ ਗੱਲ ਕਹੀ, ਜਿਹੜਾ ਮੇਰਾ ਦਿਲ ਕੀਤਾ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ। ਉਸਨੇ ਕਿਹਾ, ਮੈਡਮ, ਚਾਹੇ ਵਿਆਹ ਹੋਵੇ ਤੇ ਚਾਹੇ ਤਲਾਕ ਹੋਵੇ, ਘਰ ਤਾਂ ਔਰਤ ਨੂੰ ਹੀ ਛੱਡਣਾ ਪੈਂਦਾ। ਮਰਦ ਨੇ ਤਾਂ ਕਦੀ ਆਪਣਾ ਘਰ ਨਹੀਂ ਛੱਡਿਆ। ਵਿਆਹ ਕੇ ਔਰਤ ਉਹਦੇ ਘਰ ਜਾਂਦੀ ਹੈ, ਮਰਦ ਤਾਂ ਆਪਣੇ ਘਰ ਹੁੰਦਾ। ਜਦੋਂ ਉਸਦਾ ਤਲਾਕ ਹੁੰਦਾ ਹੈ ਤੇ ਉਦੋਂ ਔਰਤ ਉਹਦਾ ਘਰ ਛੱਡਦੀ ਹੈ। ਪਰ ਕਦੀ ਕਿਸੇ ਨੇ ਇਹ ਸੋਚਿਆ ਵੀ ਤਲਾਕ ਤੋਂ ਬਾਅਦ ਉਹ ਜਾਵੇ ਕਿੱਥੇ? ਉਦੋਂ ਤੱਕ ਤਾਂ ਮਾਂ ਪਿਓ ਬੁੱਢੇ ਹੋ ਚੁੱਕੇ ਹੁੰਦੇ, ਕਈ ਵਾਰੀ ਤਾਂ ਮਾਂ ਪਿਓ ਇਸ ਦੁਨੀਆ 'ਤੇ ਹੁੰਦੇ ਹੀ ਨਹੀਂ, ਤੇ ਫਿਰ ਉਹਨਾਂ ਨੂੰ ਕੌਣ ਲੁੱਕ ਆਫਟਰ ਕਰੇ? ਇਸ ਕਰਕੇ ਜਿਹੜੇ ਵੀ ਮੇਰੀ ਵੀਡੀਓ ਸੁਣ ਰਹੇ ਨੇ, ਉਹਨਾਂ ਸਾਰਿਆਂ ਨੂੰ ਮੇਰੀ ਇੱਕ ਸਲਾਹ ਹੈ ਕਿ ਪਲੀਜ਼ ਆਪਣੀਆਂ ਧੀਆਂ ਦੇ ਦਾਜ ਜੋਗੇ ਪੈਸੇ ਨਾ ਜੋੜੋ, ਆਪਣੇ ਧੀਆਂ ਦੇ ਦਾਜ 'ਤੇ ਇੰਨੇ ਇੰਨੇ ਖਰਚੇ ਨਾ ਕਰੋ, ਉਹਨਾਂ ਦੇ ਵਿਆਹਾਂ 'ਤੇ ਏਡੇ ਏਡੇ ਅਡੰਬਰ ਨਾ ਰਚੋ। ਸਭ ਤੋਂ ਪਹਿਲੋਂ ਆਪਣੀਆਂ ਬੇਟੀਆਂ ਨੂੰ ਪੜ੍ਹਾ ਲਿਖਾ ਕੇ ਆਤਮ ਨਿਰਭਰ ਬਣਾਓ। ਜਦੋਂ ਤੁਸੀਂ ਬਜ਼ੁਰਗ ਹੋ ਜਾਂਦੇ ਹੋ ਤੇ ਧੀਆਂ ਨੂੰ ਕੋਈ ਸਮੱਸਿਆ ਆਉਂਦੀ ਹੈ, ਤੁਸੀਂ ਉਸ ਦੇ ਕਰਨ ਦੇ ਕਾਬਲ ਨਹੀਂ ਰਹਿੰਦੇ। ਭਰਾਵਾਂ ਦੀਆਂ ਵੀ ਆਪਣੀਆਂ ਜ਼ਿੰਮੇਵਾਰੀਆਂ ਹੁੰਦੀਆਂ, ਉਹ ਵੀ ਇਹ ਕੁਛ ਨਹੀਂ ਕਰ ਸਕਦੇ। ਤੇ ਫਿਰ ਧੀਆਂ ਜਿਹੜੀਆਂ ਪੜ੍ਹੀਆਂ ਲਿਖੀਆਂ ਨਹੀਂ, ਜਿਨ੍ਹਾਂ ਦਾ ਕੋਈ ਰੁਜ਼ਗਾਰ ਨਹੀਂ, ਉਹ ਕਿੱਥੇ ਜਾਣ, ਉਹ ਕਿਸ ਤਰ੍ਹਾਂ ਜੀਵਨ ਕੱਟਣ? ਇਸ ਕਰਕੇ ਮੇਰੀ ਇੱਕ ਨਿੱਜੀ ਸਲਾਹ ਹੈ ਕਿ ਰੋਟੀ, ਕੱਪੜਾ ਔਰ ਮਕਾਨ ਤੋਂ ਬਾਅਦ ਜੇ ਇੱਕ ਲੜਕੀ ਨੂੰ ਜਾਂ ਹਰੇਕ ਨੂੰ ਕੁਛ ਚਾਹੀਦਾ ਹੈ ਤਾਂ ਉਹ ਐਜੂਕੇਸ਼ਨ ਚਾਹੀਦੀ। ਸਿਰਫ ਇੱਕ ਐਜੂਕੇਸ਼ਨ ਹੈ ਜਿਹੜੀ ਉਹਨੂੰ ਆਦਮੀ ਤੋਂ ਇਨਸਾਨ ਬਣਾਉਣ ਦੇ ਨਾਲ ਨਾਲ ਉਹਨੂੰ ਆਤਮ ਨਿਰਭਰ ਕਰਦੀ ਹੈ, ਉਹਨੂੰ ਰੋਟੀ ਕਮਾਉਣਾ ਸਿਖਾਉਂਦੀ ਹੈ, ਉਹਨੂੰ ਰਹਿਣਾ ਸਿਖਾਉਂਦੀ ਹੈ। ਚਾਹੇ ਉਹ ਕਿਰਾਏ 'ਤੇ ਰਵੇ, ਚਾਹੇ ਆਪਣਾ ਇੱਕ ਕਮਰੇ ਦਾ ਮਕਾਨ ਲੈ ਕੇ ਰਵੇ, ਕਮ ਸੇ ਕਮ ਉਹ ਰਹਿ ਤਾਂ ਸਕੇ। ਜਿਹੜੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਉਹਦੇ ਵਿਆਹਾਂ 'ਤੇ ਲਾਉਂਦੇ ਹੋ, ਉਹਨੂੰ ਕੋਈ ਛੋਟਾ ਜਿਹਾ ਬਿਜ਼ਨਸ ਸ਼ੁਰੂ ਕਰਕੇ ਦਿਓ। ਕਿਸੇ ਵੀ ਲੜਕੀ ਦੀ ਸ਼ਾਦੀ ਉਨੀ ਦੇਰ ਨਾ ਕਰੋ ਜਿੰਨੀ ਦੇਰ ਉਹ ਆਤਮ ਨਿਰਭਰ ਨਹੀਂ ਹੁੰਦੀ। ਜੇ ਉਹ ਆਤਮ ਨਿਰਭਰ ਹੋਏਗੀ ਤੇ ਉਹਨੂੰ ਸਸੁਰਾਲ ਦੇ ਵਿੱਚ ਇੰਨਾ ਪ੍ਰਤਾੜਿਤ ਵੀ ਨਹੀਂ ਕੀਤਾ ਜਾਏਗਾ, ਕਿਉਂਕਿ ਉਹਨਾਂ ਨੂੰ ਪਤਾ ਕਿ ਇਹ ਕਮਾ ਕੇ ਖਾ ਸਕਦੀ ਹੈ। ਸਭ ਤੋਂ ਜ਼ਿਆਦਾ ਪ੍ਰਤਾੜਿਤ ਉਹਨਾਂ ਨੂੰ ਕੀਤਾ ਜਾਂਦਾ ਜਿਹੜੇ ਟੋਟਲੀ ਉਹਨਾਂ 'ਤੇ ਡਿਪੈਂਡ ਕਰਦੀਆਂ। ਉਹਨਾਂ ਨੂੰ ਇੱਕ ਇੱਕ ਗੱਲ ਦੇ ਉੱਤੇ ਮਿਹਣੇ ਦਿੱਤੇ ਜਾਂਦੇ, ਤੁਹਾਨੂੰ ਕੀ ਪਤਾ ਕਮਾਈ ਕਿੱਦਾਂ ਕੀਤੀ ਜਾਂਦੀ, ਪੈਸੇ ਕੋਈ ਪੇੜਾਂ ਨਾਲ ਤਾਂ ਨਹੀਂ ਲੱਗੇ ਹੁੰਦੇ। ਇਸ ਕਰਕੇ ਇੱਕ ਇੱਕ ਪੈਸੇ ਦੇ ਉਹ ਮੁਥਾਜ ਹੋ ਜਾਂਦੀਆਂ ਨੇ। ਸਿਰਫ ਤੇ ਸਿਰਫ ਆਪਣੀ ਬੇਟੀਆਂ ਦੇ ਸੁਨਹਿਰੇ ਭਵਿੱਖ ਵਾਸਤੇ ਉਹਨਾਂ ਨੂੰ ਪੜ੍ਹਾਓ, ਲਿਖਾਓ, ਆਤਮ ਨਿਰਭਰ ਬਣਾਓ। ਚਾਹੇ ਥੋੜ੍ਹਾ ਖਾ ਲੈਣਾ, ਛੋਟੇ ਮਕਾਨ 'ਚ ਰਹਿ ਲੈਣਾ, ਉਹਨਾਂ ਨੂੰ ਸਾਦੇ ਕੱਪੜੇ ਪਵਾ ਲੈਣਾ, ਪਰ ਉਹਨਾਂ ਨੂੰ ਇੱਕ ਅੱਛਾ ਜੀਵਨ ਜ਼ਰੂਰ ਦੇ ਦੇਣਾ। ਉਹ ਤਦ ਹੀ ਦੇ ਸਕੋਗੇ ਜੇ ਉਹਨਾਂ ਨੂੰ ਪੜ੍ਹਾ ਲਿਖਾ ਕੇ ਉਹਨਾਂ ਦੇ ਪੈਰਾਂ 'ਤੇ ਖੜ੍ਹਾ ਕਰੋਗੇ। ਤਦ ਹੀ ਤੁਸੀਂ ਇੱਕ ਚੰਗੇ ਮਾਂ ਬਾਪ ਦੀ ਭੂਮਿਕਾ ਨਿਭਾ ਸਕਦੇ ਹੋ।